ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਸੂਈ ਸਵਾਈ ਦੂਜਾ ਸੂਆ ਝੋਟੀ ਵਿਖਾਉਣੀ ਆ। ਬਹੁਤ ਚੰਗੀ ਝੋਟੀ ਆ ਦੋਸਤੋ, ਚੰਗਾ ਦੁੱਧ ਬਾਈਆਂ ਦਾ ਵੀ ਚੋਇਆ ਵਾ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਇੰਨੇ ਕੁ ਪਸ਼ੂ ਬਾਈ ਦੇ ਦੋਸਤੋ ਦੁੱਧ ਤੇ ਲਾਏ ਵੇ ਆ, ਦੇਖ ਸਕਦੇ ਆ ਸਾਹਮਣੇ। ਤੇ ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਬਲਦੇਵ ਸਿੰਘ।
ਠੀਕ ਆ। ਝੋਟੀ ਆਪਣੀ ਘਰ ਦੀ ਆ, ਖਰੀਦੀ ਸੀ?
ਹਰਿਆਣੇ ਚੋਂ ਲਿਆਂਦੀ ਸੀ ਪਹਿਲੇ ਸੂਏ, ਹੁਣ ਦੂਜੇ ਸੂਏ ਆਪਣੇ ਕੋਲੇ ਸੂਈ ਆ ਗਈ ਝੋਟੀ।
ਠੀਕ। ਦੂਜੇ ਸੂਏ ਆਪਣੇ ਕੋਲੇ ਸੂਪੀ ਆ ਹਨਾ?
ਹਾਂਜੀ।
ਪਿਛਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ ਆਪਣੇ ਕੋਲੇ?
ਇਹ ਚੌਦਾਂ ਲੀਟਰ ਚੋਇਆ ਹੋਇਆ ਪਿਛਲੇ ਸੂਏ 'ਚ, ਪਹਿਲੇ ਸੂਏ ਦਾ।
ਠੀਕ ਆ ਜੀ। ਪਹਿਲੇ ਸੂਏ ਦਾ ਚੌਦਾਂ ਕਿੱਲੋ।
ਹਾਂਜੀ।
ਐਰਕੀ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂਗੀ?
ਆ ਐਤਕੀ ਤਾਂ ਸਤਾਰਾਂ ਅਠਾਰਾਂ ਲੀਟਰ ਪਾਉਣਾ ਚਾਹੀਦਾ, ਜਿਹੜੇ ਹਿਸਾਬ ਨਾਲ ਪਹਿਲੇ ਸੂਏ ਚੌਦਾਂ ਲੀਟਰ ਦਿੱਤਾ।
ਠੀਕ ਆ। ਹੁਣ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਈ?
ਇਹਨੂੰ ਅੱਠ ਸੱਤ ਦਿਨ ਹੋ ਗਏ ਸੂਈ ਨੂੰ।
ਹੁਣ ਕਿੰਨਾ ਦੁੱਧ ਹੋਊਗਾ ਜਿਹੜਾ?
ਹੁਣ ਪੰਜ ਕਿੱਲੋ ਬੋਲਾ ਹੈਗਾ ਇਹਦਾ ਡੰਗ।
ਡੰਗ ਦਾ ਪੰਜ ਕਿੱਲੋ, ਫਿਰ ਤਾਂ ਜਾਣੀ ਕਿ ਚੰਗਾ ਦੁੱਧ ਪਾ ਦੂ ਹਨਾ।
ਹਾਂਜੀ। ਹਾਂ, ਹੁਣ ਉਹ ਜਾਣੀ ਦੀ ਦੁੱਧ ਤੇ ਆ ਗਈ, ਪੂਰੇ ਤੇ ਆ ਗਈ।
ਤੇ ਇਹਦੇ ਜਿਹੜਾ ਆਹ ਮਗਰ ਬੱਚਾ, ਇਹ ਕੱਟੀ ਆ?
ਕੱਟੀ ਆ ਜੀ।
ਇਹ ਕਿਹੜੇ ਸੀਮਨ ਦੀ ਆ?
ਇਹ ਸਰਕਾਰੀ ਸੀਮਨ ਭਰਾਇਆ ਸੀ।
ਠੀਕ ਆ, ਸਰਕਾਰੀ ਸੀਮਨ ਦੀ ਆ।
ਹਾਂਜੀ।
ਝੋਟੀ ਨੂੰ ਤੋਰ ਦਿਓ ਜੀ। ਦੇਖ ਸਕਦੇ ਆ ਦੋਸਤੋ, ਚੰਗੀ ਝੋਟੀ ਆ। ਬਾਕੀ ਪਿੱਠ ਪੁੜਾ ਝੋਟੀ ਦਾ ਤੋਰ ਕੇ ਬਾਕੀ ਤੁਹਾਨੂੰ ਦਿਖਾ ਦਿੰਦੇ ਆ। ਥਣ ਹਵਾਨੇ ਦੀ ਜਿੰਨੀ ਵੀ ਆ ਸਾਫ ਸੁਥਰੀ ਆ। ਇੱਕ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ, ਉਸ ਹਿਸਾਬ ਤੇ ਜੱਜਮੈਂਟ ਤੁਸੀਂ ਹਵਾਨੇ ਦੀ ਕਰ ਸਕਦੇ ਆ। ਬੱਚੇ ਦਾ ਨਾੜੂਆ ਦੋਸਤੋ ਨਾਲ ਹੀ ਆ, ਦੇਖ ਸਕਦੇ ਆ। ਦੇਖ ਸਕਦੇ ਆ ਦੋਸਤੋ, ਚੰਗੀ ਝੋਟੀ ਆ ਦੋਸਤੋ। ਕਈ ਵਾਰੀ ਉੱਧਰੋਂ ਸਾਹਮਣੇ ਸੂਰਜ ਪੈਂਦਾ ਗਾ, ਬਾਕੀ ਉੱਧਰੋਂ ਜਦੋਂ ਤੁਰੂਗੀ। ਹੌਲੀ ਰੱਖੀ ਵੀ, ਥੋੜ੍ਹਾ ਜਿਹਾ ਦੋਸਤੋ ਡਰਦੀ ਆ। ਊਂ ਝੋਟੀ ਚੰਗੀ ਆ। ਇੱਕ ਵਾਰੀ ਹੋਰ ਕਢਾ ਲਾ, ਇੱਥੇ ਗੇੜਾ ਕਢਾ ਲਾ ਬਈ, ਉਰਾਂ ਨੂੰ ਲਿਆ। ਦੇਖ ਸਕਦੇ ਹੋ ਦੋਸਤੋ, ਥੋੜ੍ਹਾ ਜਿਹਾ ਨਾ ਡਰਦੀ ਗਾ ਕੈਮਰੇ ਤੋਂ, ਤਾਂ ਕਰਕੇ। ਅਤੇ ਬਾਕੀ ਤੁਸੀਂ ਕੋਲੇ ਆ ਕੇ ਬਾਈ ਦੇ ਇੱਥੇ ਵੀ ਆ ਕੇ ਵੇਖ ਸਕਦੇ, ਤਸੱਲੀ ਕਰ ਸਕਦੇ ਆ। ਅਤੇ ਸ਼ਾਮ ਨੂੰ ਹਵਾਨਾ ਦੋਸਤੋ ਇਹਨੇ ਚੰਗਾ ਭਰ ਜਾਣਾ, ਵੇਖ ਸਕਦੇ ਆ। ਬਾਈ ਧਾਰ ਧੂਰ ਜਮਾਂ ਪੋਲੀ ਆ ਚੋਣ 'ਚ।
ਹਾਂਜੀ, ਭੋਲੀ ਜਮਾ ਤਾਰ ਤੋਂ ਚਾਰ ਧੋਤੀ ਗਾਰੰਟੀ।
ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਆ। ਬਾਕੀ ਦੁੱਧ ਵਾਲੀ ਨਾੜ ਇਹਦੀ ਦੋਸਤੋ ਦੇਖ ਸਕਦੇ ਆ, ਪੂਰੀ ਮੋਟੀ ਆ।
ਤੇ ਇਹਦਾ ਮੁੱਲ ਬਈ?
ਮੁੱਲ ਬਈ ਚਾਲੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂਗਾ। ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਚਾਲੀ ਹਜ਼ਾਰ ਮੁੱਲ ਆ, ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂ, ਮੌਕੇ ਤੇ ਮਾਨਤਾਨ।
ਠੀਕ ਆ। ਤੇ ਫੋਨ ਨੰਬਰ ਆਪਣਾ ਬਈ?
ਪਚੱਤਰ ਅੱਠ ਬਾਨਵੇਂ ਉਨੱਤੀ ਪੰਜ ਸੌ ਚਾਰ।
ਇੱਕ ਵਾਰੀ ਹੋਰ ਬੋਲ ਦੇ ਵੀ।
ਪਚੱਤਰ ਅੱਠ ਬਾਨਵੇਂ ਉਨੱਤੀ ਪੰਜ ਸੌ ਚਾਰ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਮਗਰ ਦੋਸਤੋ ਇਹਦੇ ਕੱਟੀ ਆ, ਦੋ ਮੱਝਾਂ ਤੁਹਾਡੇ ਕੋਲੇ ਬਣ ਜਾਣਗੀਆਂ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਜਲਦ ਮਿਲਦੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।